Fazilka ਪੁਲਿਸ ਦੀ ਵੱਡੀ ਕਾਰਵਾਈ ਦੇ ਤਹਿਤ ਰਾਹਗੀਰਾਂ ਤੋਂ ਲੁੱਟ ਦੀਆਂ ਵਾਰਦਾਤਾਂ ਕਰਨ ਵਾਲੇ ਦੋ ਸ਼ਰਾਰਤੀ ਤੱਤ ਪੁਲਿਸ ਦੇ ਹੱਥ ਚੜ੍ਹੇ ਹਨ। ਇਹ ਉਹੀ ਗਰੋਹ ਹੈ ਜੋ ਲੋਕਾਂ ਦੇ ਨਕਦ ਰਕਮ ਅਤੇ ਦਸਤਾਵੇਜ਼ ਲੁੱਟਿਆ ਕਰਦਾ ਸੀ। ਥਾਣਾ ਸਦਰ ਦੇ ਐਸਐਚਓ ਹਰਦੇਵ ਸਿੰਘ ਬੇਦੀ ਦਾ ਕਹਿਣਾ ਹੈ ਕਿ ਇਹ ਦੋਵੇਂ ਕਈ ਵਾਰਦਾਤਾਂ ਵਿੱਚ ਸ਼ਾਮਲ ਰਹੇ ਹਨ। ਇਹਨਾਂ ਤੇ ਇੱਕ ਦੋਸ਼ੀ ਤੇ ਪਹਿਲਾਂ ਹੀ 5 ਮਾਮਲੇ ਦਰਜ ਹਨ।
ਇਹ ਜੀ ਮਾਮਲਾ ਇਸ ਤਰ੍ਹਾਂ ਜੀ, ਕੱਲ੍ਹ ਅਸੀਂ ਮੁਕੱਦਮਾ ਦਰਜ ਕੀਤਾ 260 ਨੰਬਰ ਜੀ, 304, 307 ਬੀਐਨਐਸ ਐਕਟ ਦੇ ਵਿੱਚ ਜੀ। ਉਹਦੇ 'ਚ ਸੰਜੀਵ ਕੁਮਾਰ ਪੁੱਤਰ ਗੁਲਸ਼ਨ ਕੁਮਾਰ ਤੇ ਪਵਨ ਕੁਮਾਰ ਪੁੱਤਰ ਰੋਹਿਤ ਕੁਮਾਰ ਤੇ ਇੱਕ ਲੜਕਾ ਹੋਰ ਹੈ ਜੀ। ਇਹ ਆਮ ਜਿਹੜੇ ਜਨਤਾ ਰਾਹਗੀਰ ਹੈਗੇ ਆ ਮੋਟਰਸਾਈਕਲਾਂ ਤੇ, ਉਹਨਾਂ ਦੇ ਜੇਬਾਂ ਖਿੱਚ ਲੈਂਦੇ ਆ ਜੀ, ਜੇਬਾਂ ਮਤਲਬ ਖੋਹ ਕਰ ਲੈਂਦੇ ਜੀ ਜੇਬਾਂ ਤੋਂ ਜੀ। ਅੱਜ ਅਸੀਂ ਨਾਕਾ ਲਾਇਆ ਸੀ ਜੀ। ਇਹ ਦੋ ਸ਼ਖਸ ਵੇਖ ਕੇ ਪੁਲਿਸ ਪਾਰਟੀ ਨੂੰ ਭੱਜਣ ਲੱਗੇ, ਜੋ ਯਕਦਮ ਮੋਟਰਸਾਈਕਲ ਤੇ ਲੱਗੇ ਇਹਨਾਂ ਦਾ ਮਤਲਬ ਕਿ ਡਿੱਗ ਪਏ, ਇਹਨਾਂ ਸੱਟਾਂ ਲੱਗੀਆਂ ਜੀ, ਦਾਖਲ ਕਰਾਇਆ ਹਸਪੀਟਲ ਇਹਨਾਂ ਦਾ ਜੀ, ਕਾਰਵਾਈ ਜਾਰੀ ਹੈ ਜੀ।
ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਸੀਗੇ ਜੀ?
ਇਹ ਕਾਫੀ ਹੈ ਜੀ, 7-8 ਤਾਂ ਹੋਣੀ ਮੈਨੂੰ ਪਤਾ ਲੱਗਿਆ ਜੀ। ਤੇ ਇਹਨਾਂ ਲੋਕਾਂ ਨੇ ਬਹੁਤ ਜ਼ਿਆਦਾ ਇਹ ਖੋਹ ਕਰਦੇ ਸੀ ਜੀ ਮੋਟਰਸਾਈਕਲ ਤੇ, ਲੇਡੀ ਬੈਠੀ ਪਿੱਛੇ ਤੇ ਇਹ ਜੇਬ ਕੱਟ ਕੇ ਭੱਜ ਜਾਂਦੇ ਸੀ ਜੀ। ਇਹ ਕਾਬੂ ਕੀਤੇ ਅੱਜ ਜੀ।
ਕੌਣ ਕੌਣ ਲੋਕ ਨੇ ਜੀ ਇਹ?
ਇੱਕ ਤਾਂ ਫਿਰੋਜ਼ਪੁਰ ਦਾ ਜੀ, ਇਹਦੇ ਖਿਲਾਫ ਪਹਿਲਾਂ 5-6 ਪਰਚੇ ਦਰਜ ਨੇ, ਇਹੋ ਹੀ ਵਾਰਦਾਤ ਨੇ ਜੀ। ਇੱਕ ਲੜਕਾ ਇੱਥੇ Fazilka ਦਾ ਜੀ, ਉਹਦੇ ਖਿਲਾਫ ਪਰਚਾ ਦਰਜ ਹੈ ਜੀ, ਉਹ 7 ਸਾਲਾਂ ਬਾਅਦ ਜੇਲ੍ਹ ਆਇਆ, ਜੇਲ੍ਹ ਚੋਂ ਬਾਹਰ ਆਇਆ ਹੁਣ ਜੀ।
ਜੀ ਜੀ, ਕਾਰਨ ਕੀ ਸੀਗਾ ਜੀ ਇਹਨਾਂ ਪਿੱਛੇ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਦਾ?
ਖੋਹਾਂ ਕਰਦੇ ਜੀ ਨਸ਼ੇ ਦੀ ਪੂਰਤੀ ਵਾਸਤੇ ਜੀ ਇਹ।
ਇਹ ਕਿੰਨੇ ਵਜੇ ਦਾ ਇਨਸੀਡੈਂਟ ਹੈ ਜੀ?
ਇਹ ਅੱਜ ਦੀ ਗੱਲ ਹੁਣ ਜੀ, ਘੰਟਾ ਪਹਿਲਾਂ ਦੀ ਜੀ।
ਤੁਹਾਡੇ ਕੋਲ ਐਫਆਈਆਰ ਜਿਹੜੀ ਲਾਂਚ ਕੀਤੀ ਸੀ, ਕਿਹਦੇ ਬਿਹਾਫ ਤੇ ਹੋਇਆ ਸੀਗਾ ਜੀ ਮਾਮਲਾ ਦਰਜ?
ਇਹ ਸਾਡੇ ਕੋਲ ਜੀ ਬਿਆਨ ਦਰਜ ਕਰਾਇਆ ਜੀ ਮੋਨਕਾ ਰਾਣੀ ਪਤਨੀ ਹੀਰਾ ਲਾਲ ਨੇ, ਵਾਸੀ ਪਿੰਡ ਮੰਡੀ ਮੀਨਗੰਜ। ਇਹਦੇ ਨਾਲ ਹੋਰ ਵੀ ਆਏ ਆ, ਬਲਜਿੰਦਰ ਸਿੰਘ ਵੀ ਆਏ ਆ, ਹੋਰ ਬੰਦੇ ਆਏ ਜਿਨ੍ਹਾਂ ਨੇ ਖੋਹ ਕੀਤੀ ਜੀ। ਅਸੀਂ ਇਹਨਾਂ ਬਿਆਨ ਦਰਜ ਕਰਕੇ ਐਫਆਈਆਰ ਲੌਂਚ ਕੀਤੀ ਜੀ, ਹੁਣ ਤਫਤੀਸ਼ ਜਾਰੀ ਜੀ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਸੀਗਾ ਜਿਨ੍ਹਾਂ ਨੇ ਲੁੱਟ ਖੋਹ ਕੀਤੀ? ਕੋਈ ਆંકੜਾ ਸਾਹਮਣੇ ਆਇਆ, ਕਿੰਨੇ ਪੈਸੇ ਸੀਗੇ ਜਾਂ ਕੀ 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 ਸਮਾਨ ਚੋਰੀ ਕੀਤਾ?
ਹੁਣ ਆ ਰਹੇ ਬੰਦੇ ਆਪਣੇ ਕੋਲ ਜੀ, ਉਹਨਾਂ ਦੇਖਦੇ ਆ ਜੀ ਕੀ ਕੀ ਨੁਕਸਾਨ ਹੋਇਆ। ਫਿਲਹਾਲ ਜਿਹੜਾ ਐਫਆਈਆਰ ਦਰਜ ਹੈਗੀ ਹੈ, ਉਹਦੇ ਸੰਬੰਧੀ ਅਸੀਂ ਕਰ ਰਹੇ ਤਫਤੀਸ਼।
ਕੋਈ ਤੀਸਰੇ ਬੰਦੇ ਦਾ ਪਤਾ ਲੱਗਿਆ ਜੀ?
ਹਾਂਜੀ, ਨਾ ਪਤਾ ਬੰਦੇ ਦਾ ਜੀ, ਉਹ ਵੀ ਐਫਆਈਆਰ ਚ ਨਹੀਂ, ਹਾਲੇ ਨਹੀਂ ਆਇਆ ਜੀ।
ਪਕੜ ਚ ਆਇਆ ਜੀ?
ਮਤਲਬ ਕਿ ਗਰੋਹ ਹੈ ਜੀ ਇਹ ਕੋਈ?
ਬਿਲਕੁਲ ਜੀ, ਇਹ ਲੋਕਾਂ ਦਾ ਇਹਨੇ ਆਮ ਜਿਹੜੇ ਪਬਲਿਕ ਸੀਗੇ ਜੀਣਾ ਹਰਾਮ ਕਰ ਰੱਖਿਆ ਸੀ ਇਹਨਾਂ ਨੇ ਜੀ।
ਕਿੰਨੇ ਕੁ ਦਿਨਾਂ ਤੋਂ ਵਾਰਦਾਤਾਂ ਕਰ ਰਹੇ ਸੀ ਜੀ?
ਇਹ ਕਾਫੀ ਦਿਨ ਹੋ ਗਏ ਜੀ ਇਹਨਾਂ ਨੂੰ ਜੀ, ਐਕਟਿਵ ਸੀਗੇ ਜੀ। ਹੁਣ ਅਸੀਂ ਇਹਨਾਂ ਨੂੰ ਕੀਤਾ ਗ੍ਰਿਫਤਾਰ ਜੀ।
ਕਿੱਥੇ ਕਰਕੇ ਫੜਿਆ ਜੀ ਇਹਨਾਂ ਨੂੰ?
ਇਹ ਜੀ ਆਹ ਨਵੀਂ ਬਣ ਰਹੀ ਭਾਰਤਮਾਲਾ ਜਿਹੜਾ ਰੋਡ ਬਣ ਰਿਹਾ ਜੀ, ਉਹਦੇ ਲਾਗੇ ਅਸੀਂ ਇਹਨਾਂ ਨੂੰ ਕਾਬੂ ਕੀਤਾ ਜੀ।
ਇਹ ਭੱਜ ਰਹੇ ਸੀਗੇ?
ਹਾਂ, ਭੱਜਣ ਦੀ ਕੋਸ਼ਿਸ਼ ਕਰ ਰਹੇ ਜੀ, ਜਦੋਂ ਪੁਲਿਸ ਦੇਖਦੇ ਲੋਕ ਭੱਜਦੇ ਜੀ, ਇਹ ਜਿਹੜੇ ਮਾੜੇ ਅਨਸਰ ਹੁੰਦੇ ਜੀ। ਪਰ ਸਾਡੀ ਚੇਤਾਵਨੀ ਹੈ ਪੰਜਾਬ ਪੁਲਿਸ ਵੱਲੋਂ ਵੀ ਇਹ ਬਾਜ਼ ਆ ਜਾਣ, ਨਹੀਂ ਤਾਂ ਇਹਨਾਂ ਸਾਡੀ ਤਿੱਖੀ ਨਜ਼ਰ ਹੈ, ਕੋਈ ਨਹੀਂ ਬੰਦਾ ਛੱਡ ਕੇ ਅੰਦਰ ਦਿਆਂਗਾ ਸਰ ਫੜ ਕੇ ਜੀ।
ਕੋਈ ਚੀਜ਼ ਬਰਾਮਦ ਹੋਈ ਇਹਨਾਂ ਤੋਂ ਸਰ?
ਉਹ ਤਫਤੀਸ਼ ਜਾਰੀ ਕਰਦੇ ਹਾਂ ਜੀ ਹੁਣ ਜੀ ਅਸੀਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।